ਇਸ ਬੱਚੀ ਨੂੰ ਹੈ ਤੁਹਾਡੇ ਸਾਥ ਦੀ ਲੋੜ। ਇਸ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਤੁਹਾਡੇ ਸ਼ੇਅਰ ਦਿਲਜੀਤ ਦੋਸਾਂਝ ਤੱਕ ਵੀ ਪਹੁੰਚਾ ਦਿਓ ਇਹ ਵੀਡੀਓ, ਕਿਉਂਕਿ ਉਸ ਦੇ ਪਿੰਡ ਦੀ ਹੈ ਬੱਚੀ। ਤੁਹਾਡੇ ਵੀਡੀਓ ਸ਼ੇਅਰ ਕਰਨ ਨਾਲ ਹੋ ਸਕਦਾ ਹੈ ਦਾਨੀ ਸੱਜਣ ਇਸ ਪਰਿਵਾਰ ਦੀ ਕਰ ਦੇਣ ਮਦਦ ਤੇ ਬੱਚੀ ਦੀ ਬਚ ਜਾਵੇ ਜਾਨ। ਜ਼ਿਲ੍ਹਾ ਜਲੰਧਰ ਦੇ ਪਿੰਡ ਦੁਸਾਂਝ ਕਲਾਂ ਦੀ ਤੇਰਾਂ ਸਾਲਾ ਲਵਦੀਪ ਕੌਰ, ਜੋ ਬਚਪਨ ਤੋਂ ਹੀ ਬਿਮਾਰੀ ਨਾਲ ਜੂਝ ਰਹੀ ਹੈ, ਜਿਸ ਦਾ ਪਰਿਵਾਰ ਉਸ ਦੀ ਜਾਨ ਬਚਾਉਣ ਲਈ ਹਰ ਸੰਭਵ ਕੋਸ਼ਿਸ਼ ਕਰ ਰਿਹਾ ਹੈ। ਉਸ ਦੇ ਪਿਤਾ ਸੋਨੂ ਨੇ ਦੱਸਿਆ, ਉਸਨੇ ਆਪਣੀ ਬੱਚੀ ਦੇ ਇਲਾਜ ਲਈ ਆਪਣੀ ਗੱਡੀ, ਸੋਨੇ ਦੇ ਗਹਿਣੇ, ਦੁਕਾਨ ਤੱਕ ਵੇਚ ਦਿੱਤੀ। ਉਸ ਦੀ ਬੱਚੀ ਦੇ ਇਲਾਜ ਤੇ ਪੰਜਾਹ ਲੱਖ ਰੁਪਏ ਦਾ ਖਰਚਾ ਹੈ, ਜੋ ਲਿਵਰ ਟ੍ਰਾਂਸਪਲਾਂਟ ਹੋਣਾ ਹੈ, ਪਰ ਉਸ ਦੇ ਮਾਲੀ ਹਾਲਾਤ ਵਧੀਆ ਨਾ ਹੋਣ ਕਾਰਨ ਉਹ ਆਪਣੇ ਬੱਚੇ ਦਾ ਇਲਾਜ ਕਰਵਾਉਣ ਵਿੱਚ ਅਸਮਰੱਥ ਹੈ। ਉਨ੍ਹਾਂ ਦਾਨੀ ਸੱਜਣਾਂ ਤੋਂ ਸਹਿਯੋਗ ਦੀ ਅਪੀਲ ਕੀਤੀ।
ਗੁਰਾਇਆਂ ਦੇ ਵਿੱਚ ਖੜੇ ਆ, ਇਸ ਵਕਤ ਮੌਜੂਦ ਆ ਇੱਥੇ ਅ, ਨੇੜਲੇ ਪਿੰਡ ਦੁਸਾਂਝ ਕਲਾਂ, ਜਿਹੜਾ ਦਿਲਜੀਤ ਦੋਸਾਂਝ ਦਾ ਪਿੰਡ ਹੈ, ਉੱਜਲ ਦੋਸਾਂਝ ਹੋਣਾ ਦਾ ਪਿੰਡ ਹੈ। ਪਿੰਡ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ ਹੈਗਾ, ਪਰ ਪਿੰਡ ਵਾਸੀ ਵੱਡੀ ਆਸ ਲੈ ਕੇ ਅੱਜ ਗੁਰਾਇਆਂ ਦੇ ਮੇਨ ਚੌਂਕ ਦੇ ਵਿੱਚ ਇਕੱਠੇ ਹੋਏ ਆ। ਤਸਵੀਰਾਂ ਦੇ ਨਾਲ ਸਾਂਝੀਆਂ ਕਰ ਦਿੰਦੇ ਆ। ਬੈਨਰ ਹੱਥ ਵਿੱਚ ਫੜੇ ਹੋਏ ਆ। ਇੱਕ ਤੇਰਾਂ ਸਾਲ ਦੀ ਬੱਚੀ ਨੂੰ ਦਾਨੀ ਸੱਜਣਾ ਦੀ ਲੋੜ ਪਈ ਹੈ, ਕਿਉਂਕਿ ਬੱਚੀ ਦੇ ਇਲਾਜ ਦੇ ਉੱਪਰ ਤਕਰੀਬਨ ਪੰਜਾਹ ਲੱਖ ਰੁਪਏ ਦਾ ਜਿਹੜਾ ਖਰਚਾ ਆਣਾ ਹੈ। ਪਿੰਡ ਵਾਸੀ ਇਕੱਠੇ ਹੋ ਕੇ ਜਿਹੜਾ ਅੱਜ ਗੁਰਾਇਆਂ ਦੇ ਵਿੱਚ ਪਹੁੰਚੇ ਹੈ, ਆਪਣੀ ਗੁਹਾਰ ਲਗਾ ਕੇ, ਮਦਦ ਦੀ ਉਮੀਦ ਲੈ ਕੇ। ਕਿਊ ਆਰ ਕੋਡ ਦਿੱਤਾ ਹੋਇਆ, ਲਿਖਿਆ ਹੋਇਆ ਸਾਰਾ, ਬੱਚੀ ਦਾ ਨਾਮ ਲਿਖਿਆ ਹੋਇਆ, ਪਿੰਡ ਲਿਖਿਆ ਹੋਇਆ। ਗੱਲਬਾਤ ਵੀ ਅਸੀਂ ਕਰ ਲੈਂਦੇ ਹਾਂ, ਕਿਉਂਕਿ ਪਿੰਡ ਵਾਸੀ ਪਹੁੰਚੇ ਆ। ਜਿਹੜੇ ਵੀ ਦਾਨੀ ਸੱਜਣ ਹੋਊਗੇ, ਗੱਲ ਜ਼ਰੂਰ ਸੁਣਨ, ਇਸ ਵੀਡੀਓ ਨੂੰ ਸ਼ੇਅਰ ਵੀ ਕਰ ਦੇਣ, ਤਾਂ ਕਿ ਕੋਈ ਦਾਨੀ ਸੱਜਣ ਜਿਹੜਾ ਬੱਚੀ ਦੀ ਮਦਦ ਕਰਨਾ ਚਾਹੁੰਦਾ ਹੋਵੇ, ਉਹ ਆਪਣਾ ਯੋਗਦਾਨ ਜਿਹੜਾ ਬਣਦਾ ਯੋਗਦਾਨ ਜਿਹੜਾ ਪਾ ਦੇਣ। ਸਾਡੇ ਨਾਲ ਪਲਵਿੰਦਰ ਜੀ ਹੈ। ਪਲਵਿੰਦਰ ਜੀ, ਇਹ ਬੀੜਾ ਚੁੱਕਿਆ ਤੁਸੀਂ, ਅਸੀਂ ਵੀ ਪੜ੍ਹ ਰਹੇ ਹਾਂ ਜੋ ਲਿਖਿਆ ਹੋਇਆ। ਪਹਿਲਾਂ ਦੱਸ ਦਿਓ ਬੱਚੀ ਨੂੰ ਪ੍ਰੋਬਲਮ ਕੀ ਹੈ, ਕਿੰਨੀ ਉਮਰ ਹੈ ਬੱਚੀ, ਕਿੱਥੇ ਦੀ ਰਹਿਣ ਵਾਲੀ ਹੈ, ਕਦੋਂ ਦਾ ਇਲਾਜ ਚੱਲ ਰਿਹਾ ਹੈ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਦਾ ਧੰਨਵਾਦ ਕਰਦਾ ਹਾਂ, ਜਿਹੜੀ ਇਹਨਾਂ ਨੇ ਇੱਕ ਬੱਚੀ ਦੀ ਗੁਹਾਰ ਹੈ ਉਹ ਜਿਹੜਾ ਲੋਕਾਂ ਤੱਕ ਪਹੁੰਚ ਕੀਤੀ ਹੈ। ਸੋ ਇਹ ਬੱਚੀ ਜਿਹੜੀ ਆ ਲਵਦੀਪ ਕੌਰ ਹੈ, ਲਵਦੀਪ ਕੌਰ, ਲਵਦੀਪ ਕੌਰ ਹੈ, ਦੁਸਾਂਝ ਕਲਾਂ ਦੀ ਰਹਿਣ ਵਾਲੀ ਹੈ, ਜਨਮ ਤੋਂ ਪੀੜਤ ਹੈ, ਕਿਉਂਕਿ ਜਨਮ ਤੋਂ ਇਹਨੂੰ ਪੀਲੀਆ ਵੀ ਹੈ ਤੇ ਇਹਦਾ ਜਿਹੜਾ ਲੀਵਰ ਦੀ ਪ੍ਰੋਬਲਮ ਹੈਗੀ ਆ, ਦਿਲ ਦੇ ਵਿੱਚ ਛੇਕ ਵੀ ਆ, ਲੀਵਰ ਦੀ ਜ਼ਿਆਦਾ ਪ੍ਰੋਬਲਮ, ਲੀਵਰ ਦੀ ਪ੍ਰੋਬਲਮ ਹੈਗੀ ਆ।
ਲਵਦੀਪ। ਨਹੀਂ, ਲੀਵਰ ਹੈ ਜੀ।
ਉਹਦੇ ਕਰਕੇ ਅਸੀਂ ਇਹਨਾਂ ਦੇ ਭਰਾਵਾਂ ਅੱਗੇ ਬੇਨਤੀ ਕਰਦੇ ਹਾਂ, ਇਲਾਕਾ ਨਿਵਾਸੀਆਂ ਅੱਗੇ ਬੇਨਤੀ ਕਰਦੇ ਹਾਂ, ਜਿਹੜੇ ਹੜ੍ਹ ਪੀੜਤ ਔਰ ਪਰਿਵਾਰਾਂ ਨੂੰ ਦਾਨ ਡੋਨੇਸ਼ਨ ਕਰਦੇ ਉਹਨਾਂ ਅੱਗੇ ਬੇਨਤੀ ਕਰਦੇ ਹਾਂ, ਜਿੰਨੇ ਵੀ ਇਹ ਦੇਖ ਰਹੇ ਸਾਥੀ ਸਾਡੇ ਉਹਨਾਂ ਨੂੰ ਬੇਨਤੀ ਕਰਦੇ ਹਾਂ, ਕਿਉਂਕਿ ਇਹਦਾ ਪੱਚੀ ਤੋਂ ਪੰਜਾਹ ਲੱਖ ਦਾ ਜਿਹੜਾ ਖਰਚਾ ਹੈਗਾ, ਜਿਹੜਾ ਲੀਵਰ ਟਰਾਂਸਫਰ ਦਾ ਖਰਚਾ ਹੈਗਾ ਆ, ਤੇ ਉਹ ਪੱਚੀ ਤੋਂ ਪੰਜਾਹ ਲੱਖ ਦਾ ਖਰਚਾ ਹੈਗਾ ਆ। ਅਸੀਂ ਬੇਨਤੀ ਕਰਦੇ ਸਾਰੇ ਅੱਗੇ, ਹੋਰ ਕੁਛ ਨਹੀਂ ਕਰ ਵੀ ਬੇਨਤੀ ਸਾਡੇ ਕਿ ਕਿਉਂਕਿ ਜਨਮ ਤੋਂ ਲੈ ਕੇ ਅੱਜ ਤੇਰਾਂ ਸਾਲ ਦੀ ਉਹ ਬੇਟੀ ਹੋ ਗਈ ਆ, ਠੀਕ ਹੈ ਨਾ? ਤੇ ਉਹਦਾ ਇਹ ਜ਼ਰੂਰੀ ਆ ਕਿਉਂਕਿ ਦਸ ਦਿਨ ਦੇ ਵਿੱਚ ਵਿੱਚ ਇਹਦਾ ਇਲਾਜ ਅਸੀਂ ਕਰਾਉਣਾ ਹੈ। ਕਿਹੜਾ ਹਸਪੀਟਲ ਆ?
ਗੰਗਾ ਰਾਮ ਦਿੱਲੀ।
ਗੰਗਾ ਰਾਮ ਦਿੱਲੀ, ਜਿੱਥੇ ਸਾਡੀ ਗੱਲ ਚੱਲਦੀ ਪਈ ਆ ਤੇ ਉਹਨਾਂ ਨੇ ਸਾਨੂੰ ਖਰਚ ਦੱਸਿਆ। ਔਰ ਐਨ ਆਰ ਆਈ ਭਰਾਵਾਂ ਅੱਗੇ, ਇਲਾਕਾ ਨਿਵਾਸੀਆਂ ਅੱਗੇ ਔਰ ਡੋਨੇਸ਼ਨ ਵਾਲੇ ਜਿੰਨੇ ਵੀ ਸਾਥੀ ਕਰ ਰਹੇ ਆ ਉਹਨਾਂ ਅੱਗੇ ਔਰ ਜਿੰਨੇ ਵੀ N G O N G O ਆ ਦਾਨ ਪੁੰਨ ਕਰਦੀਆਂ, ਉਹਨਾਂ ਅੱਗੇ ਬੇਨਤੀ ਕਰਦੇ ਕਿ ਸਾਡੀ ਗੁਹਾਰ ਸੁਣੀ ਜਾਵੇ ਔਰ ਬੱਚੀ ਜਿਹੜੀ ਆਪਣੇ ਪਰਿਵਾਰ ਦੇ ਵਿੱਚ ਹੱਸੇ ਖੇਡੇ ਤੇ ਖੁਸ਼ੀਆਂ ਮਨਾਵੇ।
ਪਹਿਲਾਂ ਚਲੋ ਉਹਦੇ ਫਾਦਰ ਨਾਲ ਲਵਪ੍ਰੀਤ ਦੇ ਫਾਦਰ ਸਾਹਿਬ ਹੈ ਤੁਸੀਂ?
ਹਾਂਜੀ ਭਾਜੀ।
ਆਪਣਾ ਨਾਮ ਦੱਸੋ ਕੀ ਹੈ?
ਮੇਰਾ ਨਾਮ ਭਾਜੀ ਸੋਨੂ ਆ, ਸੋਨੂ ਦੁਸਾਂਝ।
ਕੀ ਕੰਮ ਕੰਮ ਕੀ ਕਰ ਰਹੇ ਹੋ?
ਮੇਰਾ ਕੰਮ ਭਾਜੀ ਟੈਕਸੀ ਦਾ ਆ ਭਾਜੀ, ਟੈਕਸੀ ਡਰਾਈਵਰ ਆ ਮੈਂ।
ਹੂੰ ਹੂੰ
ਤੇ ਤੇਰਾਂ ਸਾਲ ਤੋਂ ਤਕਰੀਬਨ ਜਨਮ ਤੋਂ ਹੀ ਇਹਨੂੰ ਪ੍ਰੋਬਲਮ ਆ, ਤੇ ਸੱਤ ਸਾਲ ਦੀ ਜਦੋਂ ਹੋਈ, ਉੱਨੀ ਤੋਂ ਬਾਅਦ ਜ਼ਿਆਦਾ ਭਾਜੀ ਹੋ ਗਿਆ। ਉਸ ਤੱਕ ਹੁਣ ਤੱਕ ਅਸੀਂ ਤਕਰੀਬਨ ਬਹੁਤ ਪੈਸਾ ਲਾ ਚੁੱਕੇ ਆ। ਤਕਰੀਬਨ ਨਵੀਂ ਗੱਡੀ ਵੇਚੀ, ਵਾਈਫ ਮੇਰੀ ਨੇ ਸਾਰਾ ਸੋਨਾ ਵੇਚਤਾ, ਇੱਕ ਅਸੀਂ ਦੁਕਾਨ ਵੇਚੀ, ਬਹੁਤ ਭਾਜੀ ਪੈਸੇ ਲਾ ਚੁੱਕੇ।
ਹੱਲੇ ਵੀ ਮਤਲਬ ਕੋਈ ਮੋੜਾ ਪਿਆ, ਕੋਈ ਫਰਕ ਪਿਆ?
ਨਹੀਂ ਭਾਜੀ, ਹੁਣ ਤਾਂ ਲੀਵਰ ਖਤਮ ਹੋ ਗਿਆ ਭਾਜੀ, ਐਂਡ the time ਆ ਭਾਜੀ, ਲਾਸਟ।
ਹੂੰ ਹੂੰ
ਇਸ ਵੇਲੇ ਲੀਵਰ ਬਿਲਕੁਲ ਨਹੀਂ ਕੰਮ ਕਰ ਰਿਹਾ, ਜਸ ਤੁਰੀ ਫਿਰਦੀ ਆ ਸਿਰਫ। ਜਿੰਨਾ ਕੁ ਜਿੱਦਾਂ ਕਹਿੰਦੇ ਹੁੰਦੇ ਲੀਵਰ ਹੌਲੀ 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 ਖਤਮ ਹੁੰਦਾ ਆ, ਤੇ ਜੌਂਡਸ ਉਹਦਾ ਇਸ ਵੇਲੇ ਐਨ ਹਾਈ ਆ, ਤੇ ਦਵਾਈ ਕੰਮ ਕਰਨੋਂ ਹਟ ਗਈ ਭਾਜੀ ਬਿਲਕੁਲ। ਇਹ ਪਹਿਲਾਂ ਵੀ ਬਹੁਤ ਸਾਲ ਹੋ ਗਏ ਸਾਨੂੰ, ਪਹਿਲਾਂ ਵੀ ਰੌਲਾ ਪਾਇਆ ਸੀ ਅਸੀਂ, ਤੇ ਹਰ ਵਾਰੀ ਜਿੱਦਾਂ ਕੋਈ ਦੱਸਦਾ ਸੀ ਉਸੇ ਹਿਸਾਬ ਦੇ ਨਾਲ ਕਰੀ ਜਾਂਦੇ ਆ, ਪਰ ਹੁਣ ਭਾਜੀ ਲਾਸਟ ਆ, ਐਂਡ ਆ ਹੁਣ ਇਸ ਵੇਲੇ। ਹੁਣ ਸਾਨੂੰ ਟਰਾਂਸਪਲਾਂਟ ਹੀ ਕਰਾਉਣਾ ਪੈਣਾ ਔਰ ਮੈਨੂੰ ਡੋਨਰ ਬਣਨਾ ਪੈਣਾ।
ਹੂੰ ਅੱਛਾ, ਬੱਚੇ ਕਿੰਨੇ ਤੁਹਾਡੇ?
ਹਾਂਜੀ। ਬੱਚੇ ਭਾਜੀ ਦੋ ਆ, ਇੱਕ ਬੱਚਾ ਹਲੇ ਤਿੰਨ ਸਾਲ ਦਾ ਹੋਣਾ, ਛੋਟਾ ਆ।
ਹੂੰ ਅੱਛਾ, ਹਾਂ, ਦਾਨੀ ਸੱਜਣ ਤਾਂ ਤੁਹਾਡੇ ਪਿੰਡ ਦੇ ਬਹੁਤ ਹੈ, ਐਨ ਆਰ ਆਈ ਵੀਰ, ਐਡੇ ਵੱਡੇ ਟੂਰਨਾਮੈਂਟ ਹੁੰਦੇ ਆ, ਦਿਲਜੀਤ ਦੋਸਾਂਝ ਤੁਹਾਡੇ ਪਿੰਡ ਦਾ ਹੈ, ਹਰੇਕ ਦੀ ਬਾਂਹ ਫੜ ਰਿਹਾ। ਹੁਣ ਹੜ੍ਹ ਪੀੜਤਾਂ ਦੇ ਲਈ ਵੀ ਅੱਗੇ ਵਧੇ ਆ, ਪਿੱਛੇ ਵੀ ਕੋਈ ਔਕੜਾਂ ਆਈਆਂ ਸੀ ਉਹਦੇ ਲਈ ਵੀ ਅੱਗੇ ਵਧੇ ਸੀਗੇ। ਉਹਨਾਂ ਤੱਕ ਗੁਹਾਰ ਪਹੁੰਚੀ ਨਹੀਂ? ਕਿਉਂਕਿ ਉਹਦੇ ਫਾਦਰ ਸਾਹਿਬ ਤਾਂ ਕਹਿੰਦੇ ਪਿੰਡ ਦੇ ਵਿੱਚ ਰਹਿੰਦੇ, ਚਾਚਾ ਜੀ ਦੇ ਪਿਛਲੇ ਦਿਨਾਂ ਦੇ ਵਿੱਚ ਡੈਥ ਹੋ ਗਈ ਸੀਗੀ।
ਹਾਂਜੀ।
ਫਾਦਰ ਸਾਹਿਬ ਕਹਿੰਦੇ ਪਿੰਡ ਨਹੀਂ ਛੱਡਦੇ, ਉਹਨਾਂ ਦਾ ਪਿੰਡ ਨਾਲ ਮੋਹ ਆ।
ਤੇ ਕੀ ਫਾਦਰ ਸਾਹਿਬ ਬਿਮਾਰ ਰਹਿੰਦੇ ਆ ਭਾਜੀ, ਉਹਨਾਂ ਨਾਲ ਮੇਰੀ ਗੱਲ ਉੱਦਾਂ ਹੋਈ ਵੀ ਸੀ, ਪਰ ਉਹਨਾਂ ਦੀ ਖੁਦ ਦੀ ਸਿਹਤ ਠੀਕ ਨਹੀਂ ਰਹਿੰਦੀ, ਇਸ ਵੇਲੇ ਲੁਧਿਆਣੇ ਰਹਿ ਰਹੇ ਆ ਉਹ।
ਹੂੰ
ਤੇ ਬਾਕੀ ਇਹ ਵੀਡੀਓ ਜੇ ਉਹ ਦਲਜੀਤ ਤੱਕ ਪਹੁੰਚ ਜਵੇ ਤਾਂ ਬਹੁਤ ਬਹੁਤ ਧੰਨਵਾਦ ਹੋਊਗਾ, ਕਿਉਂਕਿ ਜਿੱਥੇ ਉਹ ਉੱਥੇ ਕਰੋੜਾਂ ਦਾ ਉਹ ਖਰਚਾ ਕਰ ਰਿਹਾ ਤਾਂ ਇਹ ਤਾਂ ਕੁਛ ਵੀ ਨਹੀਂ ਭਾਜੀ।
ਹੂੰ
ਤਾਂ ਪਲੀਜ਼ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰਨ ਤਾਂ ਕਿ ਦਲਜੀਤ ਭਾਜੀ ਤੱਕ ਪਹੁੰਚ ਸਕਣ, ਜਾਂ ਹੋਰ ਕੋਈ ਦਾਨੀ ਸੱਜਣ ਜਿਹੜਾ ਕੋਈ ਭਰਾ ਸਾਡੀ ਹੈਲਪ ਕਰ ਰਿਹਾ ਉਹਦੇ ਤੱਕ ਪਹੁੰਚ ਸਕੇ ਭਾਜੀ।
ਅੱਛਾ, ਕਿ ਕਿਸ ਤਰੀਕੇ ਨਾਲ ਪਹੁੰਚ, ਕਿਸ ਤਰੀਕੇ ਨਾਲ? ਕਿਉਂਕਿ ਦਾਨੀਆਂ ਦੇ ਕਹਿੰਦੇ ਦਸਵੰਧ ਦੇਣ ਨੂੰ ਕਿਸੇ ਨੂੰ ਕੋਈ ਮੁਸ਼ਕਲ ਨਹੀਂ ਹੈਗੀ, ਪਰ ਉਹ ਇੱਕ ਬੜਿਆ ਇਹ ਹੈ ਕਿ ਉਹਨਾਂ ਦਾ ਜਿਹੜਾ ਦਿੱਤਾ ਦਸਵੰਧ ਹੈ ਸਹੀ ਕੰਮ 'ਚ ਲੱਗੇ, ਸਹੀ ਪਾਸੇ ਲੱਗੇ, ਕਿਉਂਕਿ ਜੇ ਚੰਗੇ ਹੈ ਤੇ ਮਾੜੇ ਵੀ ਬਹੁਤ ਹੈ ਦੁਨੀਆ ਦੇ ਵਿੱਚ।
ਇਹ ਪਤਾ ਕੀ ਆ ਭਾਜੀ, ਸਾ- ਜਿਹੜੀ ਸਾਡੀ ਬੱਚੀ ਆ, ਪੂਰੇ ਮੈਨੂੰ ਲੱਗਦਾ ਏਰੀਏ ਦੇ ਵਿੱਚ ਇੱਕ ਹੀ ਬੱਚੀ ਆ ਜਿਹੜੀ ਮੇਜਰ ਪ੍ਰੋਬਲਮ ਨਾਲ ਜੂਝ ਰਹੀ ਆ, ਤੇ ਇਹਦੇ ਵਿੱਚ ਕੋਈ ਇਦਾਂ ਦਾ ਕੁਝ ਨਹੀਂ ਹੈਗਾ ਵੀ ਇਹ ਅਸੀਂ ਪੈਸੇ ਖਾਣ ਲਈ ਕੀਤਾ ਆ ਜਾਂ ਦੂਜਾ ਕੀਤਾ ਆ। ਬੇਸ਼ੱਕ ਉਹ ਸਿੱਧਾ ਹਸਪੀਟਲ ਨੂੰ ਪੈਸੇ ਦੇ ਸਕਦੇ ਆ। ਗੰਗਾ ਰਾਮ ਹਸਪੀਟਲ ਸਾਡੇ ਕੋਲ ਐਡਰੈਸ ਲੈ ਲੈਣ, ਉਹਨਾਂ ਦੇ ਨਾਮ ਦਾ ਚੈੱਕ ਬਣਾ ਦੇਣ, ਸਾਨੂੰ ਉਹ 'ਚ ਵੀ ਭਾਜੀ ਖੁਸ਼ੀ ਆ।
ਹੂੰ ਖਰਚਾ ਖਰਚਾ ਕਿੰਨਾ ਆਇਆ, ਕੋਈ ਦੱਸਿਆ ਡਾਕਟਰਾਂ ਨੇ?
ਤੇ ਸਾਨੂੰ ਇਹ ਨਹੀਂ ਹੈਗਾ ਵੀ ਖਰਚਾ ਦਾ ਭਾਜੀ ਉਹਨੀ ਸਟਾਰਟਿੰਗ ਦਾ ਉਹਨੇ ਕਹਿਤਾ ਵੀ ਪੱਚੀ ਤੁਸੀਂ ਜਮ੍ਹਾਂ ਕਰਾਓ, ਫਿਰ ਉਹਨੂੰ ਜਿੱਦਾਂ ਸ਼ੀਸ਼ਿਆਂ 'ਚ ਰੱਖਣਾ, ਜਿੱਦਾਂ ਇਨਫੈਕਸ਼ਨ ਤੋਂ ਬਚਾਉਣ ਲਈ।
ਹੂੰ
ਮੈਨੂੰ ਲੱਗਦਾ ਦਸ ਹਜ਼ਾਰ ਉਹਨੇ ਇੱਕ ਦਿਨ ਕਹਿਤਾ ਬੈੱਡ ਦਾ ਖਰਚਾ, ਫਿਰ ਦਵਾਈਆਂ ਦਾ ਖਰਚਾ, ਟੋਟਲੀ ਭਾਜੀ ਪੰਜਾਹ ਦੇ ਲਾਗੇ ਦਾ ਪਹੁੰਚ ਜਾਣਾ, ਈਜ਼ੀਲੀ ਪਹੁੰਚ ਜਾਣਾ, ਸੌਖਾ ਹੀ ਆ।
ਹੂੰ ਕਿਸ ਤਰੀਕੇ ਦੇ ਨਾਲ ਜੇ ਕਿਸੇ ਦਾਨੀ ਸੱਜਣ ਨੇ ਕੋਈ ਹੈਲਪ ਕਰਨੀ ਹੋਵੇ, ਕਿਸ ਤਰੀਕੇ ਦੇ ਨਾਲ ਤੁਹਾਡੇ ਨਾਲ ਸੰਪਰਕ ਕੀਤਾ ਜਾ ਸਕਦਾ?
ਫਰਕ ਭਾਜੀ ਮੇਰਾ ਨੰਬਰ ਹੈਗਾ ਨੜਿਨਵੇਂ ਇੱਕ ਛਪੰਜਾ ਪੱਚੀ ਜ਼ੀਰੋ ਛਿਆਹਠ। ਬਾਕੀ ਪਿੰਡ ਦਸਾਂਝੀ ਵੀ ਜਦੋਂ ਮਰਜੀ ਜਿਹੜਾ ਮਰਜੀ ਦਾਨੀ ਸੱਜਣ ਆ ਸਕਦਾ ਆ, ਕੇ ਮਿਲ ਸਕਦਾ। ਟੈਕਸੀ ਸਟੈਂਡ ਤੇ ਸਾਰੇ ਜਿੱਦਾਂ ਪਿੰਡ 'ਚ ਸਾਰਿਆਂ ਨੂੰ ਪਤਾ ਹੀ ਆ ਵੀ ਕੁੜੀ ਬਿਮਾਰ ਆ, ਜਿਹਨੂੰ ਮਰਜੀ ਆ ਕੇ ਪੁੱਛ ਲੈਣ ਵੀ ਸੋਨੂ ਕੇ ਘਰ ਜਾਣਾ ਜਾਂ ਅੱਡੇ ਤੇ ਸਰਪੰਚ ਸਾਹਿਬ ਨੂੰ ਮਿਲ ਲਓ, ਸਾਡੇ ਸਰਪੰਚ ਸਾਹਿਬ ਆਏ ਹੋਏ ਆ,
ਸਰਪੰਚ ਸਾਹਿਬ ਨੂੰ ਮਿਲ ਸਕਦੇ।
ਹੂੰ
ਉਹਨਾਂ ਨੂੰ ਮਿਲ ਸਕਦੇ ਆ। ਇਹ ਬਿੰਦਾ ਭਾਜੀ ਆ, ਤਕਰੀਬਨ ਸਾਰਿਆਂ ਨੂੰ ਭਾਜੀ ਪਤਾ ਹੀ ਆ ਅੱਡੇ ਤੇ।
ਬਾਕੀ ਕਿਊ ਆਰ ਕੋਡ ਦਿੱਤਾ ਆ ਆਪਾਂ।
ਹਾਂ, ਇਹਦੇ ਵਿੱਚ ਕੋਡ ਵੀ ਦਿੱਤਾ ਹੋਇਆ ਆ, ਜੇ ਕਿਸੇ ਵੀਰ ਨੇ ਇਹ 'ਤੇ ਦਾਨ ਕਰਨਾ ਹੈ, ਇਹ 'ਤੇ ਵੀ ਕਰ ਸਕਦਾ ਆ। ਫੋਨ ਨੰਬਰ ਆ, ਫੋਨ ਤੇ ਵੀ।
ਕੋਈ Account number?
Account number ਭਾਜੀ ਮੈਂ ਉਹ ਨਾਲ ਤੁਹਾਡੇ ਤੁਹਾਨੂੰ ਦੇ ਦੇਣਾ ਆ, ਲਿੰਕ ਨਾਲ ਸ਼ੇਅਰ ਕਰ ਦਿਓ।
ਹੂੰ ਚਲੋ, ਸਾਡੇ ਨਾਲ ਤੁਹਾਡੇ ਪਿੰਡ ਦੇ ਵਸਨੀਕ ਵੀ ਹੈ, ਜੰਪ ਵਾਲੇ ਹੈ, ਇੱਥੋਂ ਕਾਉਂਸਲਰ ਵੀ ਹੈ ਤੇ ਕਾਫੀ ਹੈਲਪ ਵੀ ਕਰਦੇ ਆ। ਮਨੋਜ ਗੋਗਨਾ ਜੀ ਸਾਡੇ ਨਾਲ ਹੈ। ਗੋਗਨਾ ਜੀ, ਇੱਧਰ ਥੋੜਾ ਆਓ ਕਿਉਂਕਿ ਪਿੱਛੇ ਲਾਈਟ ਪ੍ਰੋਬਲਮ ਆਉਂਦੀ ਹੈ। ਤੁਹਾਡੇ ਪਿੰਡ ਦੇ ਬ- ਸੁਣਿਆ ਤੁਸੀਂ ਭਾਵੁਕ ਵੀ ਹੋਏ ਆ ਕਿਉਂਕਿ ਬੱਚੀ ਹੈ, ਅੱਜ ਮਹਾਮਾਈ ਦਾ ਦਿਨ ਵੀ ਹੈ, ਅਸ਼ਟਮੀ ਦਾ ਦਿਨ ਹੈ, ਕੰਜਕ ਪੂਜਨ ਵੀ ਕੀਤੇ ਆ ਸਾਰਿਆਂ ਨੇ, ਤੇ ਅੱਜ ਦੁਖੀ ਹੋ ਕੇ ਹੈਲਪ ਦੇ ਲਈ ਅੱਜ ਗੁਰਾਇਆਂ ਦੇ ਵਿੱਚ ਦਸਾਂਝਾ ਤੋਂ ਆਏ ਆ, ਆਸ ਉਮੀਦ ਲੈ ਕੇ ਆਏ ਆ ਤਾਂ ਕਿ ਉਹਨਾਂ ਦੇ ਬੱਚੀ ਕਿਸੇ ਤਰੀਕੇ ਨਾਲ ਉਹ ਇਲਾਜ ਕਰਾ ਕੇ ਬਚਾ ਸਕਣ ਤੇ ਉਹਦਾ ਇਲਾਜ ਹੋਵੇ। ਡੋਨਰ ਵੀ ਆਪ ਹੀ ਹੈ, ਉਮੀਦ ਲੈ ਕੇ ਆਏ ਆ, ਕਾਉਂਸਲਰ ਹੈ ਤੁਸੀਂ, ਅੱਗੇ ਵੀ ਕਾਫੀ ਮਦਦ ਕੀਤੀ ਹੈ ਹੜ੍ਹ ਪੀੜਤਾਂ ਦੇ ਲਈ ਵੀ ਤੁਸੀਂ ਜਾ ਰਹੇ ਹੈ, ਕੀ ਅਪੀਲ ਕੀ ਕਰਨਾ ਚਾਹੋਗੇ ਲੋਕਾਂ ਨੂੰ, ਦਾਨੀ ਸੱਜਣਾ ਨੂੰ ਇਸ ਪਰਿਵਾਰ ਲਈ?
ਮੈਂ ਚਾਹੁੰਦਾ ਵੀ ਅੱਜ ਮਹਾਮਾਈ ਦੇ ਇਸ ਜਿਹੜਾ ਪਵਿੱਤਰ ਦਿਵਸ ਦੇ ਉੱਤੇ ਆਪਾਂ ਉਸ ਮਹਾਮਾਈ ਦਾ ਜਿਹੜਾ ਸਰੂਪ ਰੂਪ ਜਿਹੜੀ ਕੁੜੀ ਆ ਸਾਡੀ, ਉਹ ਉਹਨੂੰ ਆਪਾਂ ਜੇ ਆਪਾਂ ਸਹੀ ਕਰ ਦਈਏ ਤਾਂ ਉਸ ਤੋਂ ਵੱਡਾ ਮੈਨੂੰ ਲੱਗਦਾ ਵੀ ਨਰਾਤਿਆਂ ਦਾ ਕੋਈ ਫਲ ਜਿਹੜਾ ਹੋਰ ਨਹੀਂ ਹੋ ਸਕਦਾ। ਸੋ ਮੈਂ ਆਪਣੇ ਵੱਲੋਂ ਔਰ ਆਪਣੇ ਗੁਰਾਇਆਂ ਵਾਸੀਆਂ ਵੱਲੋਂ ਵੀ ਔਰ ਨਗਰ ਵੱਲੋਂ ਵੀ ਇਹ ਬੇਨਤੀ ਕਰਦਾ ਹਾਂ ਵੀ ਜਿੰਨੇ ਵੀ ਸਾਡੇ ਐਨ ਆਰ ਆਈ ਵੀਰ ਨੇ ਔਰ ਸਾਥੀ ਨੇ, ਸੱਜਣ ਨੇ, ਖੇਲ ਪ੍ਰਤੀ ਖੇਲਾਂ ਵਿੱਚ ਕੰਮ ਕਰਦੇ ਨੇ, ਉਹ ਇਸ ਪਰਿਵਾਰ ਦਾ ਜ਼ਰੂਰ ਸਾਥ ਦੇਣ ਤਾਂ ਕਿ ਉਸ ਕੰਜਰ ਸਰੂਪੀ ਸਾਡੀ ਜਿਹੜੀ ਬੱਚੀ ਆ ਉਹਦਾ ਅਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਟਰੀਟਮੈਂਟ ਕਰ ਸਕੀਏ ਔਰ ਆਪਣੇ ਪਰਿਵਾਰ ਦੇ ਵਿੱਚ ਉਹ ਖੁਸ਼ੀ ਖੁਸ਼ੀ ਵਧੀਆ ਤਰੀਕੇ ਨਾਲ ਰਹੇ।
ਹੂੰ
ਸੋ ਅੱਜ ਇੱਕ ਛੋਟੀ ਜਿਹੀ ਸ਼ੁਰੂਆਤ ਮੈਂ ਆਪਣੇ ਵੱਲੋਂ ਕਰਨੀ ਚਾਹੁੰਦਾ ਵੀ ਪਰਿਵਾਰ ਚਲੋ ਇੱਥੇ ਆਇਆ, ਆਪਾਂ ਫਿਰ ਵੀ ਇਹਨਾਂ ਦੇ ਨਾਲ ਆ।
ਮੇਰਾ ਭਰਾ, ਤੇ ਇੱਦਾਂ ਹੀ ਰਲ ਮਿਲ ਕੇ ਆਪਾਂ ਹੌਲੀ ਹੌਲੀ ਇਸ ਜਿਹੜਾ ਦੌਰ ਹੈ ਇਹਨੂੰ ਚੱਲੀਏ, ਆਪਾਂ ਬੱਚੇ ਨੂੰ ਜਿੰਨੇ ਬਚਾਉਣ ਦੀ ਕੋਸ਼ਿਸ਼ ਕਰੀਏ ਤੇ ਉਹ ਵੱਧ ਤੋਂ ਵੱਧ ਅਸੀਂ ਕਰ ਸਕਦੇ ਹਾਂ ਜੀ। ਔਰ ਸਾਡੇ ਪਿੰਡ ਦੀ ਸ਼ਾਨ ਦਿਲਜੀਤ ਦੋਸਾਂਝ, ਉਹਨਾਂ ਨੂੰ ਵੀ ਮੇਰੀ ਅਪੀਲ ਆ, ਪੁਰਜ਼ੋਰ ਅਪੀਲ ਆ ਵੀ ਇਸ ਪਰਿਵਾਰ ਨੂੰ ਜ਼ਰੂਰ ਇੱਕ ਵਾਰੀ ਜਿਹੜੀ ਆ ਰਾਬਤਾ ਕਾਇਮ ਕੀਤਾ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਕੋਈ ਨਾ ਕੋਈ ਵੱਡਾ ਜਿਹੜਾ ਸਹਿਯੋਗ ਆ ਇਸ ਪਰਿਵਾਰ ਦਾ ਕਰ ਸਕਣ। ਹੋਰ ਵੀ ਸਾਡੇ ਦੋਸਾਂਝ ਕਲਾਂ ਪਿੰਡ ਦੀਆਂ ਬਹੁਤ ਜਿਹੜੀਆਂ ਸ਼ਖਸੀਅਤਾਂ ਆ, ਐਨ ਆਰ ਆਈ ਆ, ਕੁਝ ਸਮੇਂ ਬਾਅਦ ਮੈਂ ਵੀ ਇੰਗਲੈਂਡ ਜਾਣਾ ਆ, ਉੱਥੇ ਵੀ ਜਿੰਨੇ ਮੇਰੇ ਸਾਥੀ ਦੋਸਾਂਝ ਕਲਾਂ ਦੇ ਉਹਨਾਂ ਨਾਲ ਜ਼ਰੂਰ ਕੰਟੈਕਟ ਵਿੱਚ ਰੱਖੂੰਗਾ ਔਰ ਇਹਨੇ ਪਰਿਵਾਰ ਬਾਰੇ ਜਾਣਕਾਰੀ ਦਿੱਤੀ ਜਾਊਗੀ। ਔਰ ਅੱਜ ਜਿਹੜੀ ਇਸ ਵੀਡੀਓ ਵੀ ਆਪਾਂ ਸਕੈਚ ਕਰ ਰਹੇ ਹਾਂ, ਇਹ ਵੀ ਵੀਡੀਓ ਜਿਹੜੀ ਆ ਜਿੰਨੇ ਵੀ ਮੇਰੇ ਸਾਥੀ ਇੰਗਲੈਂਡ ਦੇ ਵਿੱਚ ਦੋਸਾਂਝ ਕਲਾਂ ਦੇ ਮੇਨ ਕਰਕੇ ਟਾਈਚ ਵਿੱਚ ਹੋਵੇਗੇ, ਉਹਨਾਂ ਨੂੰ ਭੇਜ ਦਿੱਤੀ ਜਾਊਗੀ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇਹ ਆਸ ਕਰਦਾ ਹਾਂ ਵੀ ਉਹਨਾਂ ਦੇ ਨਾਲ ਮਿਲ ਕੇ ਇਸ ਬੱਚੀ ਨੂੰ ਹਰ ਪਾਸੋਂ ਜਿੰਨੀ ਵੀ ਮਦਦ ਹੋ ਸਕਦੀ ਕਰਵਾਉਣ ਦੇ ਵਿੱਚ ਤਤਪਰ ਰਵਾਂਗੇ।
ਪਿੰਡ ਦੇ ਸਰਪੰਚ ਨਿਰਮਲ ਕੁਮਾਰ ਨਵੀ ਜੀ ਵੀ ਸਾਡੇ ਕੋਲ ਪਹੁੰਚੇ ਹੋਏ ਆ, ਕਿਉਂਕਿ ਪਿੰਡ ਦਾ ਮੁਖੀ ਜਦੋਂ ਨਾਲ ਤੁਰਿਆ ਹੋਵੇ ਤੇ ਇਹਦਾ ਮਤਲਬ ਪਰਿਵਾਰ ਜਿਹੜਾ ਵਾਕਈ ਲੋੜਵੰਦ ਹੈ। ਤੁਸੀਂ ਪਿੰਡ ਦੇ ਮੁਖੀ ਵੀ ਹੈ, ਯੰਗ ਹੈ, ਜ਼ਿੰਮੇਵਾਰੀ ਪਿੰਡ ਦੀ ਵੀ ਮਿਲੀ ਹੈ, ਤੇ ਇਸ ਪਰਿਵਾਰ ਵੀ ਬੜਾ ਆਸ ਉਮੀਦ ਲੈ ਕੇ ਪਿੰਡ ਤੋਂ ਚੱਲ ਕੇ ਗਰਾਇਆਂ ਦੇ ਵਿੱਚ ਪਹੁੰਚੇ ਆਪਣੀ ਗੁਹਾਰ ਲਈ, ਕਿਉਂਕਿ ਪੰਜਾਹ ਲੱਖ ਦੀ ਜਿਹੜੀ ਰਕਮ ਹੈ ਕੋਈ ਛੋਟੀ ਰਕਮ ਨਹੀਂ ਹੈਗੀ। ਜਿਵੇਂ ਪਰਿਵਾਰ ਨੇ ਆਪਣੀ ਦਾਸਤਾਂ ਵੀ ਦੱਸੀ ਹੈ, ਗੱਡੀਆਂ ਵੀ ਵੇਚ ਗਈਆਂ, ਦੁਕਾਨ ਵੀ ਵੇਚ ਗਈ ਤੇ ਜਿਹੜਾ ਗਹਿਣਾ ਗੱਟਾ ਸੀਗਾ ਉਹ ਵੀ ਵਿਕ ਗਿਆ। ਕੀ ਹਾਲਾਤ ਪਿੰਡ ਦੇ, ਕੀ ਹਾਲਾਤ ਹੈ ਪਰਿਵਾਰ ਦੇ, ਕੀ ਹਾਲਾਤ ਹੈ, ਦਾਨੀ ਸੱਜਣਾ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਨੂੰ ਪਤਾ ਹੀ ਹੈ ਕਿ ਸਾਡਾ ਸੋਨੂ ਵੀਰ, ਜਿਹੜੀ ਇਹਨਾਂ ਦੀ ਬੇਟੀ ਆ ਤੇਰਾਂ ਸਾਲ ਦੀ ਲਵਪ੍ਰੀਤ ਕੌਰ, ਇਹਨੇ ਪਹਿਲਾਂ ਵੀ ਕਾਫੀ ਖਰਚਾ, ਬਚਪਨ ਤੋਂ ਹੀ ਬਿਮਾਰ ਆ, ਕਾਫੀ ਖਰਚਾ ਪਹਿਲਾਂ ਇਹਨਾਂ ਦਾ ਸਭ ਕੁਝ ਵਿਕ ਗਿਆ ਆ ਤੇ ਕੁਛ ਐਨ ਆਰ ਆਈ ਵੀਰਾਂ ਨੇ ਪਹਿਲਾਂ ਮਦਦ ਵੀ ਕੀਤੀ ਆ। ਇਹਨਾਂ ਦੇ ਕੋਲ ਜਿੰਨਾ ਇਹਨਾਂ ਦੇ ਕੋਲ ਹੋ ਸਕਦਾ ਸੀ, ਇਹਨੇ ਸਾਰਾ ਕੁਝ ਬੇਟੀ ਦੇ ਲਾਤਾ, ਪਰ ਹੁਣ ਇਹ ਹ- ਹਾਰ ਚੁੱਕੇ ਆ ਤੇ ਉਹਨਾਂ ਦੀ ਇੱਕ ਆਖਰੀ ਉਮੀਦ ਹੈ ਕਿ ਲੀਵਰ ਟਰਾਂਸਪਲਾਂਟ ਹੋਣਾ। ਅਸੀਂ ਸਾਰੇ ਹੀ ਐਨ ਆਰ ਆਈ ਵੀਰ, ਪਿੰਡ ਵਾਸੀ ਵੀ ਨਾਲ ਆ, ਭਾਰਤ ਵਾਸੀ ਵੀ ਨਾਲ ਆ ਤੇ ਚਾਹੁੰਦੇ ਆ ਆਪਾਂ ਰਲ ਮਿਲ ਕੇ ਇਸ ਵੀਰ ਦੀ ਮਦਦ ਕਰੀਏ ਤਾਂ ਜੋ ਇਸ ਛੋਟੀ ਬੱਚੀ ਦੀ ਜਾਨ ਬਚਾ ਸਕੀਏ।
ਅਪੀਲ ਕਰ ਦਿਓ ਦਾਨੀ ਸੱਜਣਾ ਨੂੰ, ਪਿੰਡ ਦਾ ਆਪਣਾ ਐਡਰੈਸ ਵੀ ਦੱਸ ਦਿਓ, ਜ਼ਿਲ੍ਹਾ ਕਿਹੜਾ ਪੈਂਦਾ ਹੈ?
ਠੀਕ ਹੈ ਜੀ। ਇਹ ਸੋਨੂੰ ਭਾਈ ਪੱਕਾ ਨਾਮ ਕੀ ਤੁਹਾਡਾ?
ਜ਼ਿਲ੍ਹਾ ਜਲੰਧਰ ਹੈ। ਮੇਰਾ ਸੋਨੂ, ਸੰਦੀਪ ਸਿੰਘ ਸੋਨੂ।
ਸੰਦੀਪ ਸਿੰਘ ਹੈ ਸੋਨੂ, ਦੁਸਾਂਝ ਕਲਾਂ ਤੋਂ, ਪਿੰਡ ਦੁਸਾਂਝ ਕਲਾਂ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ। ਜਿੰਨੀ ਵੀ ਹੋ ਸਕਦੀ ਹੈ ਇਸ ਵੀਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਦਾਨੀ ਸੱਜਣ ਜਿਹੜੇ ਆ ਉਹ ਆਣੇ ਵੀ ਸ਼ੁਰੂ ਹੋਏ ਆ। ਪਹਿਲਾਂ ਸਾਡੇ ਮਨੋਜ ਗੋਗਨਾ ਜੀ ਜਿਹੜੇ ਕੌਂਸਲਰ ਸਾਹਿਬ ਆ, ਉਹਨਾਂ ਨੇ ਵੀ ਪਰਿਵਾਰ ਦੀ ਮਦਦ ਜੋ ਸੀਗਾ ਤਿਲ ਫੁੱਲ ਆਪਣੀ ਭੇਟਾ ਕੀਤੀਆਂ। ਇੱਕ ਹੋਰ ਭੈਣ ਜੀ ਇੱਥੇ ਪਹੁੰਚੇ ਆ ਬੈਨਰ ਦੇਖ ਕੇ, ਉਹਨਾਂ ਨੇ ਵੀ ਆਪਣੀ ਮਦਦ ਕੀਤੀ ਹੈ। ਜ਼ਰੂਰ ਕਿੰਨੀ ਦੇਰ ਤੱਕ ਇੱਥੇ ਤੁਸੀਂ ਖੜੇ ਆ ਜਾਂ ਇਸ ਤੋਂ ਬਾਅਦ ਤੁਸੀਂ ਲੋਕੇਸ਼ਨਾਂ ਕੋਈ ਰੱਖੀਆਂ, ਡਿਸਾਈਡ ਕੀਤਾ ਹੈ ਕਿਹੜੇ ਕਿਹੜੇ ਦਿਨ ਤੁਸੀਂ ਫਿਲੌਰ ਜਾਂ ਹੋਰ ਸ਼ਹਿਰਾਂ ਦੇ ਵਿੱਚ ਵੀ ਕੋਈ ਕੋਈ ਪਲਾਨ ਕੀਤਾ ਹੈ ਤੁਸੀਂ?
ਹਾਂਜੀ, ਜਿਸ ਜਿਵੇਂ ਕਿ ਅੱਜ ਗੁਰਾਇਆਂ ਦੇ ਵਿੱਚ ਆ, ਇਸ ਤੋਂ ਅੱਗੇ ਫਗਵਾੜੇ ਦੇ ਵਿੱਚ ਵੀ ਰੱਖਾਂਗੇ, ਪਿੰਡ ਦੇ ਵਿੱਚ ਵੀ ਕੈਂਪ ਲਾਵਾਂਗੇ। ਵੈਸੇ ਅਸੀਂ ਸੋਸ਼ਲ ਮੀਡੀਆ ਤੇ ਵੀ ਪਾਇਆ ਹੋਇਆ, ਇੱਕ ਵਾਰ ਪਿੰਡ ਦੇ ਵਿੱਚ ਵੀ ਕੈਂਪ ਲਾਵਾਂਗੇ। ਖਾਸ ਕਰ ਜਿਹੜੇ ਸਾਡੇ ਕੁਛ ਐਨ ਆਰ ਆਈ ਵੀਰ ਆਏ ਆ ਜਾਂ ਉਹਨਾਂ ਨੂੰ ਫੋਨ ਕਰਾਂਗੇ, ਉਹਨਾਂ ਦੇ ਕੋਲ ਜਾ ਕੇ ਵੀ ਆਵਾਂਗੇ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਕੋਈ ਕੋਈ ਤਰੀਕਾ ਕੋਈ ਹੈਗੇ? ਕਿਉਂਕਿ ਜਦੋਂ ਤੱਕ ਕਿਸੇ ਨੂੰ ਜਾਣਕਾਰੀ ਨਹੀਂ ਹੋਊਗੀ ਕਿਸ ਦਿਨ ਤੁਸੀਂ ਕਿੱਥੇ ਚੱਲੇ ਆ, ਦਾਨੀ ਸੱਜਣ ਕਿਸ ਤਰੀਕੇ ਨਾਲ ਉੱਥੇ ਤੁਹਾਡੇ ਤੱਕ ਪਹੁੰਚ ਕਰੂਗਾ?
ਸਾਡਾ ਸ਼ਡਿਊਲ ਬਣਿਆ ਕਿ ਕੱਲ੍ਹ ਨੂੰ ਫਗਵਾੜੇ ਦੇ ਵਿੱਚ ਹੈ, ਤਕਰੀਬਨ ਨੌ ਨੌ ਤੋਂ ਦਸ ਦੇ ਵਿੱਚ,
ਹਾਂ, ਦਸ ਦਸ ਵਜੇ ਦੇ ਵਿੱਚ।
ਲੋਕੇਸ਼ਨ ਕੀ ਹੈ?
ਦਸ ਵਜੇ ਦੇ ਲੋਕੇਸ਼ਨ ਬੱਸ ਸਟੈਂਡ ਦੇ ਨੇੜੇ ਉਹ ਵੀ।
ਹੂੰ
ਹਾਂਜੀ,
ਉਹ ਤੋਂ ਬਾਅਦ
ਉਸ ਤੋਂ ਬਾਅਦ ਦੇਖਾਂਗੇ ਜਿੱਦਾਂ ਜਿੱਦਾਂ ਪਲਾਨ ਬਣੂਗਾ, ਸ਼ਾਇਦ ਜਲੰਧਰ ਵੀ ਜਾਈਏ, ਪਿੰਡ ਵੀ ਕੈਂਪ ਲਾਉਣਾ ਆ। ਅੱਜ ਇੱਥੇ ਗੁਰਾਇਆਂ ਦੇ ਵਿੱਚ ਹੈ ਜੀ।
ਅੱਜ ਨਾ ਦੁਪਹਿਰੋਂ ਬਾਅਦ ਅਸੀਂ ਮਹਿਤਪੁਰ ਜਾ ਰਹੇ ਹਾਂ, ਉੱਥੇ ਸਾਡੇ ਟੈਕਸੀ ਵੀਰਾਂ ਦਾ ਇੱਕ ਅਖੰਡ ਪਾਠ ਰਖਾਇਆ ਹੋਇਆ ਆ, ਉਹਨਾਂ ਨੇ ਬੁਲਾਇਆ ਹੋਇਆ ਆ। ਉੱਥੇ ਵੀ ਬੜੇ ਕੋਈ ਆਗਰੇ ਤੋਂ, ਕੋਈ ਢਾਬਿਆਂ ਵਾਲੇ ਮੁੰਡੇ, ਕੋਈ ਗਾਈਡ ਬਹੁਤ ਆਏ ਹੋਏ ਆ।
ਇੱਥੇ ਮਿਸ ਕਰ ਗਏ ਤੁਸੀਂ, ਕਿਉਂਕਿ ਇੱਥੇ ਵੀ ਹੁਣੇ ਹੋ ਗਏ ਜਿਹੜੇ ਇੱਥੇ ਨਹੀਂ ਪਹੁੰਚੇ ਸੀ।
ਨਹੀਂ, ਇੱਥੇ ਮਿਸ ਕਰ ਗਏ ਭਾਜੀ, ਕਿਉਂਕਿ ਇਹਦੀ ਕੰਡੀਸ਼ਨ ਪਹਿਲਾਂ ਨਾਰਮਲ ਚੱਲ ਰਹੀ ਸੀ। ਆ ਜਿਹੜੇ ਆ ਇੱਕ ਹਫ਼ਤੇ ਤੋਂ ਇੱਕਦਮ ਹੀ ਭਾਜੀ ਕੰਡੀਸ਼ਨ, ਦਵਾਈ ਕੰਮ ਕਰਨੋਂ ਹਟ ਗਈ। ਇਸ ਕਰਕੇ ਫਿਰ ਸਾਨੂੰ ਇੱਕਦਮ ਸਟੈਪ ਚੱਕਣਾ ਪਿਆ ਦੁਬਾਰਾ ਭਾਜੀ। ਇਹ ਤਾਂ ਪਹਿਲਾਂ ਦਵਾਈ ਸਿਰ ਤੇ ਸਾਨੂੰ ਇਹ ਸੀਗਾ ਵੀ ਚਲੋ ਸਤਾਰਾਂ ਅਠਾਰਾਂ ਸਾਲ ਦੀ ਹੋ ਜਾਵੇ, ਚਾਰ ਸਾਲ ਨਿਕਲ ਜਾਣ, ਥੋੜੀ ਵੱਡੀ ਹੋ ਜਾਊਗੀ ਤਾਂ ਥੋੜਾ ਆਪਰੇਸ਼ਨ ਕਰਾਉਣਾ ਸੌਖਾ ਹੋਊਗਾ, ਪਰ ਸਾਨੂੰ ਪਤਾ ਨਹੀਂ ਸੀ ਵੀ ਦਵਾਈ ਖਤਮ, ਕੰਮ ਕਰਨੋਂ ਹਟ ਜਾਣੀ ਭਾਜੀ ਇੱਕਦਮ ਹੀ। ਹਾਂਜੀ।
ਕਦੀ ਵੀ ਨਿਰਾਸ਼ ਨਹੀਂ ਕੀਤਾ ਹੈਗਾ, ਕਿਉਂਕਿ ਅਸੀਂ ਵੀ ਉਹੀ ਵੀਡੀਓ ਸ਼ੇਅਰ ਕਰਦੇ ਹਾਂ ਜਿਹੜਾ ਲੋੜਵੰਦ ਹੋਵੇ ਜਾਂ ਕਿਸੇ ਵੀ ਅਸੀਂ ਉਸ ਪਹਿਲੂ ਤੱਕ ਆਪ ਪਹਿਲਾਂ ਜਾਂਚ ਕੀਤੀ ਹੋਵੇ ਕਿ ਵਾਕਈ ਪਰਿਵਾਰ ਨੀਡੀ ਹੈ, ਬੱਚਾ ਬਿਮਾਰ ਹੈ, ਕਿਉਂਕਿ ਉਸ ਪਿੰਡ ਦੇ ਵਿੱਚ ਜ਼ਰੂਰ ਦੇਖਿਆ ਸੀਗਾ, ਬੱਚੇ ਦੇ ਹਾਲਾਤ ਵੀ ਦੇਖੇ ਆ। ਇੱਕ ਅਪੀਲ ਸਾਡੇ ਵੱਲੋਂ ਵੀ ਹੈ, ਪਰਿਵਾਰ ਵੱਲੋਂ ਵੀ ਹੈ ਕਿ ਜ਼ਰੂਰ ਜਿੰਨੇ ਵੀ ਦਾਨੀ ਸੱਜਣ ਹੈ ਵਿਦੇਸ਼ਾਂ ਦੇ ਵਿੱਚ ਵੱਸਦੇ ਆ ਜਾਂ ਇੱਥੇ ਵੀ ਹੈ, ਦਾਨ ਦੇਣ ਦੇ ਵਿੱਚ ਕਮੀ ਨਾ ਛੱਡਿਓ, ਕਿਉਂਕਿ ਅੱਜ ਜਿਹੜਾ ਮਹਾਮਾਈ ਦਾ ਨਵਰਾਤੇ ਆ, ਅਸ਼ਟਮੀ ਪੂਜਨ ਵੀ ਆਪਣੇ ਆਪਣੇ ਘਰਾਂ ਦੇ ਵਿੱਚ ਕੀਤਾ ਤੇ ਇੱਕ ਕੰਜਕ ਰੂਪ ਵੀ ਸਮਝੋ ਬੱਚੀ ਦਾ, ਆਪਾਂ ਇਲਾਜ ਕਰਾਈਏ ਤੇ ਬੱਚੀ ਖੁਸ਼ੀ-ਖੁਸ਼ੀ ਆਪਣੇ ਪਰਿਵਾਰ ਦੇ ਨਾਲ ਹੱਸਦੀ ਖੇਡਦੀ ਠੀਕ ਹੋ ਕੇ ਘਰ ਪਰਤੇ। ਅਪੀਲ ਹੈ ਸੋਨੂ ਭਾਜੀ ਵੱਲੋਂ ਵੀ ਅਪੀਲ ਜਿਹੜੀ ਉਹਨਾਂ ਨੇ ਕੀਤੀ ਹੈ, ਆਪਣਾ ਦੱਸ ਵੀ ਦਿੱਤਾ ਹੈ, ਮੋਬਾਈਲ ਨੰਬਰ ਦਿੱਤਾ ਹੈ, ਤੇ ਅਸੀਂ ਜਿਹੜਾ ਇਹਨਾਂ ਦਾ ਅਕਾਊਂਟ ਨੰਬਰ ਹੈ ਜਿਹੜਾ ਜ਼ਰੂਰ ਆਪਣੇ ਸਕਰੀਨ ਤੇ ਸ਼ੇਅਰ ਕਰ ਦੂੰਗੇ। ਜਿਹੜੇ ਵੀ ਹੋਣ ਦਾਨੀ ਸੱਜਣ, ਵੱਧ ਤੋਂ ਵੱਧ ਮਦਦ ਇਸ ਪਰਿਵਾਰ ਦੀ ਜ਼ਰੂਰ ਕਰਿਓ। ਧੰਨਵਾਦ।
ਫੋਨ ਨੰਬਰ ਮੈਂ ਫੇਰ ਦੱਸ ਦਿੰਦਾ, ਨੜਿਨਵੇਂ ਇੱਕ ਛਪੰਜਾ ਪੱਚੀ ਜ਼ੀਰੋ ਛਿਆਹਠ ਮੇਰਾ ਫੋਨ ਨੰਬਰ ਆ। ਤੇ ਪਲੀਜ਼ ਜੇ ਹੋ ਸਕੇ ਕੋਈ ਦਾਨੀ ਸੱਜਣ ਜੇ ਸਾਡੀ ਹੈਲਪ ਕਰ ਸਕੇ ਤਾਂ ਬਹੁਤ ਬਹੁਤ ਧੰਨਵਾਦ।